ਬਾਣੀ ਹਜੂਰ ਸਾਹਿਬ ਜੀ ਕੀ, ਸ਼ਬਦ ਉੱਨੀਵਾਂ। ਹਜ਼ੂਰ ਫਰਮਾਉਂਦੇ ਨੇ, ਸਾਨੂੰ ਜੀਵਾਂ ਨੂੰ ਸਮਝਾਉਂਦੇ ਨੇ ਕਿ ਭਈ ਇਸ ਸੰਸਾਰ ਦੇ ਵਿੱਚ ਮਾਨਸ ਜਨਮ ਲਿਆ ਹੈ, ਬਹੁਤ ਸਮਝ ਬੂਝ ਕੇ ਸੋਚ ਕੇ ਚੱਲਣਾ ਹੈ। ਯਹਾਂ ਤੁਮ ਸਮਝ ਸੋਚ ਕਰ ਚੱਲਣਾ। ਸਮਝਣ ਸੋਚਣ ਦੀ ਗੱਲ ਇਹ ਹੈ ਵੀ ਇੱਥੇ ਮਾੜੀ ਸੰਗਤ ਨਹੀਂ ਕਰਨੀ, ਮਾੜਾ ਆਹਾਰ ਨਹੀਂ ਕਰਨਾ। ਸੰਗਤ ਕਰਨੀ ਹੈ ਤਾਂ ਸਤਿਗੁਰ ਦੀ ਕਰਨੀ ਹੈ। ਜੇ ਮੋਹ ਕਰਨਾ ਹੈ ਤਾਂ ਗੁਰੂ ਦੇ ਨਾਲ ਕਰਨਾ ਹੈ, ਜੇ ਲਾਲਚ ਲੋਭ ਕਰਨਾ ਹੈ ਤਾਂ ਭਾਈ ਅਸੀਂ ਨਾਮ ਸਿਮਰਨ ਦਾ ਕਰਨਾ ਹੈ। ਅਸੀਂ ਨੇ ਇਹਨਾਂ ਪੰਜ ਤੱਤਾਂ ਨੂੰ ਪਲਟਣਾ ਹੈ। ਕਾਮਨਾ ਕਰਨੀ ਹੈ, ਕਾਮਨਾ ਅਸੀਂ ਸਤਸੰਗ ਦੀ ਕਰੀਏ, ਸਿਮਰਨ ਦੀ ਕਰੀਏ। ਸੰਸਾਰੀ ਕਾਮਨਾ ਜਿਹੜੀ ਹੈ ਇਹ ਧੋਖਾ ਦਿੰਦੀ ਹੈ। ਮਹਾਰਾਜ ਨੇ ਫਰਮਾਇਆ, ਧੋਖਾ ਮਤ ਖਾਣਾ, ਜਾਂ ਜਗ ਆਏ ਪਿਆਰੇ ਧੋਖਾ ਮਤ ਖਾਣਾ। ਕਹਿੰਦੇ ਕਿਉਂ ਮਹਾਰਾਜ, ਕੀ ਗੱਲ ਹੈ ਵੀ ਧੋਖਾ ਕਿਸ ਗੱਲ ਦਾ? ਕਹਿੰਦੇ ਕੋਈ ਮੀਤ ਨਾ ਜਾਣੋ ਆਪਣਾ, ਸਭ ਠੱਗ ਬੈਠੇ ਫਾਸੀ ਲਾਏ। ਇਸ ਮੰਡਲ ਦੇ ਅੰਦਰ ਸਾਰੇ ਠੱਗ ਨੇ, ਕਿਉਂਕਿ ਇਹਨੂੰ ਮਾਇਆ ਦੇ ਲਾਲਚ ਦੇ ਵਿੱਚ ਠਗਾਉਂਦੇ ਨੇ। ਇਹ ਤੋਂ ਆਪਣਾ ਸਵਾਰਥ ਪੂਰਾ ਕਰਨਾ ਚਾਹੁੰਦੇ ਨੇ, ਇਹਦਾ ਪਰਮਾਰਥ ਖਰਾਬ ਕਰਨਾ ਚਾਹੁੰਦੇ ਨੇ। ਇਸ ਕਰਕੇ ਹਜ਼ੂਰ ਫਰਮਾਉਂਦੇ ਨੇ, ਕਹਿੰਦੇ ਇਹ ਤੋ ਰਾਹ ਬੜੀ ਅਤ ਟੇਢੀ, ਮਨ ਕੇ ਸੰਗ ਨਾ ਲੱਗਣਾ। ਕਹਿੰਦੇ ਰਸਤਾ ਬੜਾ ਖਤਰਨਾਕ ਹੈ, ਬੜਾ ਟੇਢਾ ਹੈ, ਬੜਾ ਔਖਾ ਹੈ। ਕਿਉਂ? ਜੇ ਤੂੰ ਮਨ ਦੇ ਸੰਗ ਲੱਗ ਗਿਆ, ਮਨ ਨੇ ਤੈਨੂੰ ਧਾਰ ਦੇ ਵਿੱਚ ਡੋਬ ਦੇਣਾ ਹੈ। ਹਜ਼ੂਰ ਫਰਮਾਉਂਦੇ ਨੇ, ਕਹਿੰਦੇ ਬੜਾ ਬੈਰੀ ਇਹ ਮਨ ਘਟ ਮੈਂ, ਇਸੀ ਕਾ ਜੀਤ ਨਾ ਕਠਨਾ। ਇਸ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਦੁਸ਼ਮਣ ਇਹਦਾ ਮਨ ਹੈ, ਕਾਮਨਾ ਹੈ। ਕਹਿੰਦੇ ਇਹ ਬਹੁਤ ਬੈਰੀ ਨੇ, ਇਹਨਾਂ ਤੋਂ ਬਚ ਕੇ ਰਹੋ। ਇਸ ਮਨ ਦੀਆਂ ਜਿਹੜੀਆਂ ਧਾਰਾਵਾਂ ਨੇ, ਇਹਦੀਆਂ ਲਹਿਰਾਂ ਨੇ ਜਿਹੜੀਆਂ, ਕਾਮ ਹੈ, ਕ੍ਰੋਧ ਹੈ, ਮੋਹ ਹੈ, ਲੋਭ ਹੈ, ਹੰਕਾਰ ਹੈ, ਆਸਾ ਹੈ, ਤ੍ਰਿਸ਼ਨਾ ਹੈ, ਮਨਸਾ ਹੈ।
ਇਹਨਾਂ ਤੋਂ ਤਰਨ ਦੇ ਲਈ, ਪਾਰ ਜਾਣ ਦੇ ਲਈ ਕਹਿੰਦੇ ਗੁਰੂ ਤੋਂ ਬਗੈਰ ਨਹੀਂ ਤੇਰਾ ਮਸਲਾ ਹੱਲ ਹੋਣਾ। ਗੁਰ ਬਿਨ ਕੈਸੇ ਪਾਰ ਉਤਰਨਾ। ਫੇਰ ਕਹਿੰਦੇ ਕੀ ਕਰਨਾ ਚਾਹੀਦਾ ਹੈ? ਕਹਿੰਦੇ ਗੁਰ ਸੰਗ ਪ੍ਰੀਤ ਕਰੋ ਤੁਮ ਐਸੀ, ਜਸ ਕਾਮੀ ਕਾਮਨ ਸੰਗ ਧਰਨਾ। ਗੁਰੂ ਦੇ ਨਾਲ ਇੰਨੀ ਪ੍ਰੀਤ ਹੋਣੀ ਚਾਹੀਦੀ ਹੈ ਜਿੰਨਾ ਨਵ ਜੋੜਾ ਸ਼ਾਦੀ ਵਾਲਾ ਆਪਸ ਦੇ ਵਿੱਚ ਇੱਕ ਦੂਜੇ ਨਾਲ ਪ੍ਰੀਤ ਕਰਦਾ ਹੈ। ਫੇਰ ਮਹਾਰਾਜ ਕਹਿੰਦੇ ਨੇ ਗੁਰ ਸੇ ਪ੍ਰੀਤ ਕਰੋ ਤੁਮ ਐਸੀ, ਜਸ ਗਊ ਬਛੜਾ ਸੰਗ ਮਛਨਾ। ਜਿਸ ਤਰ੍ਹਾਂ ਗਊ ਔਰ ਬੱਛੇ ਦੀ ਪ੍ਰੀਤ ਹੈ, ਗਾਂ ਕਿਤੇ ਚੁਗਦੀ ਹੋਵੇ ਲੇਕਿਨ ਉਹਦਾ ਧਿਆਨ ਬੱਛੇ 'ਚ ਹੁੰਦਾ ਹੈ, ਬੱਛੇ ਦਾ ਧਿਆਨ ਭਾਵੇਂ ਘਰ ਬੰਨਿਆ ਹੋਇਆ ਆਪਣੀ ਮਾਂ 'ਚ ਹੁੰਦਾ ਹੈ। ਗੁਰੂ ਦਾ ਸੰਗ ਕਰੋ, ਮਹਾਰਾਜ ਕਹਿੰਦੇ ਨੇ ਸੰਗ ਕਰੋ, ਚੇਟਕ ਚਿੱਤ ਰੱਖੋ, ਮਨ ਸੇ ਗੁਰ ਕੇ ਚਰਨ ਪਕੜਨਾ। ਇਹ ਜਿਹੜਾ ਮਨ ਸੰਸਾਰ ਦੇ ਵਿੱਚ ਘੁਮਾਉਂਦਾ ਹੈ, ਮਾਇਆ ਦੇ ਵਿੱਚ ਘੁਮਾਉਂਦਾ ਹੈ, ਲੋਭ ਲਾਲਚ ਦੇ ਵਿੱਚ ਘੁਮਾਉਂਦਾ ਹੈ, ਕਹਿੰਦੇ ਇਸ ਮਨ ਨੂੰ ਗੁਰੂ ਚਰਨਾਂ ਨਾਲ ਜੋੜੋ। ਮਨ ਦੀ ਤਾਰ ਜਿਹੜੀ ਹੈ ਇਹ ਸਤਿਗੁਰੂ ਦੇ ਸ਼ਬਦ ਦੇ ਨਾਲ, ਧੁਨ ਦੇ ਨਾਲ ਜੋੜੋ। ਕਹਿੰਦੇ ਗੁਰੂ ਦੇ ਚਰਨ ਕੀ ਹੈ? ਗੁਰੂ ਦੇ ਚਰਨ ਗੁਰੂ ਦੇ ਸ਼ਬਦ ਦੀ ਧਾਰਾ ਹੈ, ਧੁਨ ਹੈ। ਮਨ ਦੇ ਨਾਲ ਧੁਨ ਨੂੰ ਪਕੜੋ, ਸੰਗ ਕਰੋ, ਚੇਟਕ ਚਿਤ ਰਾਖੋ, ਮਨ ਸੇ ਗੁਰ ਕੇ ਚਰਨ ਪਕੜਨਾ, ਛਲ ਵਲ ਕਪਟ ਛੋੜ ਕਰ ਵਰਤੋ, ਗੁਰ ਕੇ ਬਚਨ ਸਮਝਣਾ। ਕਹਿੰਦੇ ਗੁਰੂ ਦੇ ਨਾਲ ਛਲ ਵਲ ਨਾ ਕੋਈ ਕਰੋ, ਕਪਟ ਨਾ ਕਰੋ, ਨਹੀਂ ਤੁਹਾਨੂੰ ਇਹ ਗਫਲਤ ਜਿਹੜੀ ਹੈ ਇਹ ਸਤਾਏਗੀ। ਯਹਾਂ ਕੀ ਗਫਲਤ ਬਹੁਤ ਸਤਾਵੇ, ਫਿਰ ਆਗੇ ਨਹੀਂ ਕੁਛ ਬਨ ਪੜਨਾ। ਫਿਰ ਮਹਾਰਾਜ ਕਹਿੰਦੇ ਨੇ, ਕਹਿੰਦੇ ਸਵਾਸੋ ਸਵਾਸ ਹੋਸ਼ ਕਰ ਬੌਰੇ, ਪਲ ਪਲ ਨਾਮ ਸਿਮਰਨਾ। ਕਹਿੰਦੇ ਕਮਲੇ ਮੂਰਖ ਅਗਿਆਨਾ, ਭਾਈ ਪਲ ਪਲ ਗੁਰੂ ਦਾ ਨਾਮ ਸਿਮਰਨ ਕਰੋ।
ਤੁਹਾਡਾ ਭਲਾ ਹੋਏਗਾ। ਕਿਉਂ? ਕਹਿੰਦੇ ਡਰਤੇ ਰਹੋ ਕਾਲ ਕੇ ਭੈ ਸੇ ਖਬਰ ਨਹੀਂ ਕਬ ਮਰਨਾ। ਕਾਲ ਦੇ ਭੈ ਤੇ ਡਰਦੇ ਰਹੋ, ਕੋਈ ਪਤਾ ਨਹੀਂ ਕਿਸ ਵੇਲੇ ਸਵਾਸ ਦੀ ਡੋਰ ਛੁੱਟ ਜਾਏ। ਜਦੋਂ ਡੋਰ ਸਵਾਸ ਦੀ ਡੋਰ ਛੁੱਟ ਗਈ, ਫਿਰ ਕੁਛ ਨਹੀਂ ਬਣ ਪੜਨਾ, ਫਿਰ ਕੁਛ ਨਹੀਂ ਬਣਾ ਸਕੋਗੇ, ਕਿਉਂਕਿ ਸਰੀਰ ਤੁਹਾਡਾ ਅਗਨੀ ਦੇ ਹਵਾਲੇ ਹੋ ਜਾਏਗਾ ਔਰ ਆਤਮਾ ਤੁਹਾਡੀ ਜਿਹੜੀ ਹੈ ਇਹ ਦੁੱਖਾਂ ਦੇ ਵਿੱਚ ਇਹਨੂੰ ਜਮਾਂ ਨੇ ਪਕੜ ਲੈਣਾ। ਹਿਸਾਬ ਕਿਤਾਬ ਲੇਖਾ ਜੋਖਾ ਜਿਹੜਾ ਦੇਣਾ ਪੈਣਾ ਹੈ, ਆਤਮਾ ਨੂੰ ਦੇਣਾ ਪੈਣਾ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਜੋ ਕੁਛ ਬਣੇ ਸੋ ਅਭੀ ਬਣਾਓ, ਫਿਰ ਕਾ ਕਿਛ ਨਾ ਭਰੋਸਾ ਕਰਨਾ। ਫੇਰ ਦਾ ਕੋਈ ਭਰੋਸਾ ਨਹੀਂ। ਜੋ ਕੁਛ ਬਣਾਉਣਾ ਹੈ ਉਹ ਇਸ ਸਵਾਸਾਂ ਦੇ ਚੱਲਦਿਆਂ ਹੀ ਬਣਾ ਸਕਦੇ ਹੋ। ਗੁਰੂ ਦਾ ਦਰਸ਼ਨ, ਗੁਰੂ ਦਾ ਸਤਸੰਗ, ਗੁਰੂ ਦੀ ਸੇਵਾ, ਗੁਰੂ ਦਾ ਸਿਮਰਨ, ਇਹ ਦੇਹ ਦੇ ਵਿੱਚ ਸਵਾਸ ਚੱਲਦਿਆਂ ਤੱਕ ਹੀ ਹੋ ਸਕਦਾ, ਉਸ ਤੋਂ ਬਾਅਦ ਨਹੀਂ ਹੋਏਗਾ। ਕਿ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਸਾਧੋ ਜੀਵਤ ਹੀ ਕਰੋ ਆਸਾ, ਜੀਵਤ ਸਮਝੋ, ਜੀਵਤ ਬੂਝੋ, ਜੀਵਤ ਮੁਕਤ ਕੀ ਆਸਾ। ਤੁਸੀਂ ਕੀ ਸਮਝਣਾ ਔਰ ਬੁੱਝਣਾ ਹੈ? ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੈਂ ਆਪਣੇ ਆਪ ਨੂੰ ਬੁੱਝਣਾ ਹੈ ਕਿ ਮੈਂ ਉਸ ਮਾਲਕ ਦੀ ਜੋਤ ਰੂਪ ਹਾਂ, ਮੈਂ ਭੁੱਲਿਆ ਫਿਰਦਾ। ਇਸ ਕਰਕੇ ਇਹਨੂੰ ਆਪਣੇ ਆਪ ਨੂੰ ਸਮਝਣਾ ਚਾਹੀਦਾ ਹੈ। ਬੁੱਲੇ ਸ਼ਾਹ ਫਰਮਾਉਂਦੇ ਨੇ, ਕਹਿੰਦੇ ਅਲਫ ਆਪਣੇ ਆਪ ਨੂੰ ਸਮਝ ਪਹਿਲੇ ਕੀ ਵਸਤ ਹੈ ਤੇਰਾ ਰੂਪ ਪਿਆਰੇ, ਬਾਝ ਆਪਣੇ ਆਪ ਦੇ ਸਹੀ ਕੀਤੇ ਰਹੋ ਵਿੱਚ ਵਿਸ਼ਵਾਸ ਦੇ ਦੁੱਖ ਪਾਰੇ। ਇਹਨੂੰ ਖੁਦ ਆਪਣੇ ਆਪ ਨੂੰ ਸਹੀ ਕਰਨਾ ਪਏਗਾ, ਕਿਸੇ ਨੇ ਨਹੀਂ ਇਹਨੂੰ ਕਰਨਾ, ਖੁਦ ਹੋਣਾ ਪਏਗਾ, ਖੁਦ ਕਮਾਈ ਕਰਨੀ ਪਏਗੀ। ਕਹਿੰਦੇ ਹੋਰ ਲੱਖ ਉਪਾਉ ਨਾ ਸੁਖ ਹੋਵੇ, ਪੁੱਛ ਵੇਖ ਸਿਆਣੜੇ ਜਗ ਸਾਰੇ। ਸਿਆਣੇ ਸਾਰੇ ਜਗ ਦੇ ਸਿਆਣੇ ਇਕੱਠੇ ਕਰਕੇ ਪੁੱਛ ਲੈ, ਹੋਰ ਕਿਸੇ ਹਿਸਾਬ ਨਾਲ ਵੀ ਤੈਨੂੰ ਸੁੱਖ ਨਹੀਂ ਹੋਣਾ। ਸੰਸਾਰੀ ਭੋਗਾਂ ਕਰਕੇ ਕੋਈ ਸੁੱਖ ਨਹੀਂ ਮਿਲਣਾ ਤੈਨੂੰ। ਜੇ ਸੁੱਖ ਮਿਲੇਗਾ ਇਹਨੂੰ ਆਪਣੇ ਆਪ ਨੂੰ ਸਹੀ ਕਰਨ 'ਚ ਮਿਲੇਗਾ।
ਸਹੀ ਕਰਨਾ ਇਹਦਾ ਇਹੀ ਹੈ ਵੀ ਗੁਰੂ ਦੀ ਸੰਗਤ ਕਰਕੇ ਗੁਰੂ ਦੇ ਬਚਨ ਨੂੰ ਮੰਨੇ। ਮੰਨੀਐ ਹੁਕਮ ਹੋਈਐ ਪ੍ਰਮਾਨ, ਤਾਂ ਖਸਮੇ ਕਾ ਮਹਿਲ ਪਾਈਸੀ। ਫਿਰ ਇਹ ਮਾਲਕ ਦੇ ਚਰਨਾਂ 'ਚ ਜਾ ਸਕਦਾ ਜੇ ਹੁਕਮ ਮੰਨੇਗਾ ਔਰ ਉਹਨੂੰ ਪ੍ਰਮਾਣ ਕਰੇਗਾ। ਜੇ ਸਤਸੰਗ ਕਰਿਆ ਕਰਕੇ ਬਾਹਰ ਜਾ ਕੇ ਉਹੀ ਗੱਲਾਂ ਬਾਤਾਂ, ਉਹੀ ਸੰਸਾਰੀ ਕਹਾਣੀਆਂ, ਕੋਈ ਫਾਇਦਾ ਨਾ ਹੋਇਆ। ਕਹਿੰਦੇ ਸਤਿਗੁਰ ਪੂਰਾ ਕਿਆ ਕਰੈ ਜੇ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗੇ ਜੋ ਬਾਂਸ ਵਜਾਈ ਫੂਕ। ਜਿਸ ਤਰ੍ਹਾਂ ਬਾਂਸ ਦੇ ਵਿੱਚ ਫੂਕ ਮਾਰੀਏ, ਉਹ ਪਾਰ ਲੰਘ ਜਾਂਦੀ ਹੈ, ਉਹਦੀ ਕੋਈ ਆਵਾਜ਼ ਨਹੀਂ ਆਉਂਦੀ। ਇਸ ਤਰ੍ਹਾਂ ਕਹਿੰਦੇ ਸਤਿਗੁਰੂ ਪੂਰਾ ਕੀ ਕਰੂਗਾ ਉਪਦੇਸ਼ ਦਿੰਦਾ, ਜੇ ਸਿੱਖ ਨੇ ਸਮਝਿਆ ਨਾ, ਬੁੱਝਿਆ ਨਾ, ਕਮਾਈ ਨਾ ਕਰੀ, ਉਹਦਾ ਲਾਭ ਲਾਹਾ ਨਾ ਲਿਆ, ਅਮਲ ਨਾ ਕੀਤਾ, ਕਹਿੰਦੇ ਬੇਕਾਰ ਹੈ। ਫਿਰ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਜੋ ਕੁਛ ਬਣੇ ਸੋ ਅਭੀ ਬਣਾਓ, ਫਿਰ ਕਾ ਕਿਛ ਨਾ ਭਰੋਸਾ ਕਰਨਾ, ਜਗ ਸੁਖ ਕੀ ਕਿਛ ਚਾਹ ਨਾ ਰੱਖੋ। ਜਗਤ ਦੇ ਸੁੱਖਾਂ ਦੀ ਚਾਹ ਨਾ ਰੱਖੋ, ਇਹਦੀ ਕਾਮਨਾ ਨਾ ਰੱਖੋ, ਇਹਦੀ ਵਾਸ਼ਨਾ ਨਾ ਰੱਖੋ, ਜਗਤ ਦੇ ਸੁੱਖਾਂ ਦੀ ਇੱਛਾ ਨਾ ਰੱਖੋ। ਕਿਉਂ? ਕਹਿੰਦੇ ਦੁੱਖ ਮੇ ਇਸਕੇ ਦੁਖੀ ਨਾ ਹੋਣਾ। ਇਹ ਦੁੱਖ ਸੁੱਖ ਤਾਂ ਦੋਨੇ ਕੱਪੜੇ ਨੇ ਸਰੀਰ ਦੇ, ਦੁੱਖ ਸੁੱਖ ਆਉਣਾ ਹੀ ਹੈ। ਜੇ ਇੱਕ ਰੁਪਈਆ ਤੇ ਦੂਜੇ ਪਾਸੇ ਸ਼ੇਰ ਦੀ ਫੋਟੋ ਹੈ, ਜੇ ਕਹੇ ਵੀ ਮੈਂ ਸ਼ੇਰ ਦੀ ਫੋਟੋ ਨਹੀਂ ਲੈਣੀ ਤੇ ਇੱਕ ਰੁਪਈਆ ਲੈਣਾ ਹੈ, ਨਹੀਂ ਭਈ, ਜਿੱਥੇ ਇੱਕ ਆਏਗਾ ਉੱਥੇ ਦੂਜਾ ਵੀ ਆਏਗਾ, ਜਿੱਥੇ ਸੁੱਖ ਆਏਗਾ ਉੱਥੇ ਦੁੱਖ ਵੀ ਆਏਗਾ, ਕਿਉਂਕਿ ਸਰੀਰ ਦਾ ਇਹ ਕਰਮ ਭੋਗ ਹੈ। ਇਸ ਕਰਕੇ ਕਹਿੰਦੇ ਜੋ ਜੇ ਦੁੱਖ ਕੀ ਘੜੀ ਗਨੀਮਤ ਜਾਣੋ, ਨਾਮ ਗੁਰੂ ਕਾ ਛਿਨ ਛਿਨ ਭਜਣਾ। ਕਹਿੰਦੇ ਦੁੱਖ ਦੀ ਘੜੀ ਜ਼ਿਆਦਾ ਨਹੀਂ, ਜਦੋਂ ਤੁਸੀਂ ਗੁਰੂ ਦਾ ਨਾਮ ਸਿਮਰਨ ਕਰੋਗੇ, ਸਵਾਸ ਸਵਾਸ ਸਿਮਰਨ ਕਰੋਗੇ, ਭਾਈ ਤੁਹਾਡੇ ਦੁੱਖਾਂ ਦਾ ਨਾਸ਼ ਹੋ ਜਾਏਗਾ। ਮਹਾਰਾਜ ਕਹਿੰਦੇ ਨੇ ਸੁਖ ਮੈਂ ਸਿਮਰਨ ਨਾ ਕੀਆ, ਦੁੱਖ ਮੈਂ ਕੀਆ ਯਾਦ, ਕਹੈ ਕਬੀਰ ਤਾਂ ਦਾਸ ਕੀ ਕੌਣ ਸੁਣੇ ਫਰਿਆਦ। ਫਿਰ ਕਿਸੇ ਨੇ ਫਰਿਆਦ ਨਹੀਂ ਸੁਣਨੀ। ਸੁੱਖ ਦੇ ਵਿੱਚ ਤਾਂ ਮਾਲਕ ਦਾ ਨੂੰ ਯਾਦ ਨਹੀਂ ਕੀਤਾ, ਸੋ ਕਿਉ ਵਿਸਰੈ ਜਿਨ ਸਭ ਕੁਛ ਦੀਆ। ਜਿਹਨੇ ਇਹਨੂੰ ਜੀਵਨ ਦਾਨ ਦਿੱਤਾ ਹੈ, ਇਹਦੀ ਨੌ ਮਹੀਨੇ ਮਾਤਾ ਦੇ ਗਰਭ ਦੇ ਵਿੱਚ ਉੱਥੇ ਪਰਵਰਿਸ਼ ਕਰੀ, ਸੰਭਾਲ ਕਰੀ, ਫਿਰ ਦੁੱਧ ਦੇ ਦੰਦ ਨਹੀਂ ਸੀਗੇ, ਫਿਰ ਦੁੱਧ ਦਿੱਤਾ, ਇਹਦੀ ਸੰਭਾਲ ਕਰਦਾ ਆਇਆ ਹੈ।
ਉਹਨੂੰ ਇਹ ਭੁਲਾਈ ਬੈਠਾ ਹੈ। ਜਿਹਨੇ ਇਹ ਆਤਮ ਗਿਆਨ ਦਿੱਤਾ ਹੈ, ਆਤਮ ਜੀਵਨ ਦਿੱਤਾ ਹੈ, ਸੋਹਣਾ ਸਰੀਰ ਦਿੱਤਾ ਹੈ, ਮਾਨਸ ਜਨਮ ਦਿੱਤਾ ਹੈ, ਇਹ ਵਡਿਆਈ ਸਤਿਗੁਰ ਦੀ ਹੈ। ਇਹ ਸਤਿਗੁਰ ਨੂੰ ਹੀ ਭੁਲਾ ਕੇ ਇਹ ਆਪਣੀ ਹਉਮੈ ਦੇ ਵਿੱਚ, ਕਾਮਨਾ ਦੇ ਵਿੱਚ ਇਹ ਲਿਪਤ ਹੋ ਜਾਂਦਾ ਹੈ, ਔਰ ਇਹ ਜਿਹੜੇ ਨੇ ਦੁੱਖਾਂ ਦਾ ਰੂਪ ਹੈ। ਇਹ ਜੀਵ ਦਾ ਨਾਸ ਜੋ ਹੈ ਕਾਮਨਾ ਕਰਦੀ ਹੈ। ਕਾਮਨਾ ਇਹ ਕਰੇ, ਇਹਦਾ ਰੂਪ ਬਦਲੇ, ਕਾਮਨਾ ਨੂੰ ਮਾਰ ਕੇ ਇਹਨੂੰ ਸਤਿਗੁਰ ਦੀ ਪ੍ਰਾਪਤੀ ਦੀ ਕਾਮਨਾ ਕਰੇ, ਸ਼ਬਦ ਦੀ ਆਰਾਧਨਾ ਦੀ ਕਾਮਨਾ ਕਰੇ, ਸਿਮਰਨ ਦੀ ਕਾਮਨਾ ਦੀ ਆਰਾਧਨਾ ਕਰੇ, ਸਤਸੰਗ ਦੀ ਕਾਮਨਾ ਕਰੇ। ਜੋ ਇਹਦੇ ਪ੍ਰਤੀ ਇਹਦੇ ਭਲੇ ਦੇ ਕਰਮ ਨੇ ਉਹਨਾਂ ਦੀ ਕਾਮਨਾ ਕਰੇ, ਉਹਨਾਂ ਦੀ ਇੱਛਾ ਕਰੇ, ਉਹਨਾਂ ਦੀ ਤ੍ਰਿਸ਼ਨਾ ਕਰੇ। ਨਹੀਂ ਤਾਂ ਜੇ ਸੰਸਾਰ ਦੀ ਤ੍ਰਿਸ਼ਨਾ ਕਰੋ, ਸਵਾਮੀ ਜੀ ਮਹਾਰਾਜ ਫਰਮਾਉਂਦੇ ਨੇ, ਤ੍ਰਿਸ਼ਨਾ ਅਗਨ ਜਗ ਜਾਰਾ ਪਰਾ ਸਭ ਜੀਵ ਕੋ ਤਪਣਾ, ਨਹੀਂ ਕੋਈ ਰਾਹ ਬਚਨੇ ਕੀ ਜਲੇ ਸਭ ਨਰਕ ਕੀ ਅਗਨਾ। ਕਹਿੰਦੇ ਕੋਈ ਰਸਤਾ ਨਹੀਂ ਹੈ ਬਚਣ ਦਾ ਬਿਨਾਂ ਗੁਰੂ ਤੋਂ। ਜੀਵ ਸਭ ਲੋਭ ਮੇਂ ਭੂਲੇ, ਕਾਲ ਸੇ ਕੋਈ ਨਹੀਂ ਬਚਣਾ। ਦੇਹ ਔਰ ਗ੍ਰਹਿ ਸਭ ਝੂਠਾ, ਭਰਮ ਮੇਂ ਕਾਹੇ ਕੋ ਖਪਣਾ। ਇਹ ਐਵੇਂ ਖਪ ਰਿਹਾ ਹੈ। ਇਹ ਆਪਣੇ ਮਾਨਸ ਜਨਮ ਦਾ ਲਾਹਾ ਮੂਲ ਬੁੱਝ ਨਹੀਂ ਰਿਹਾ, ਸਮਝ ਨਹੀਂ ਰਿਹਾ। ਇਹਨੂੰ ਸਮਝਣਾ ਚਾਹੀਦਾ ਹੈ। ਇਹਨੂੰ ਸੰਸਾਰ ਦੇ ਪਾਸਿਓਂ ਆਪਣੀਆਂ ਨਜ਼ਰਾਂ ਚੁੱਕ ਲੈਣੀਆਂ ਚਾਹੀਦੀਆਂ ਨੇ, ਉਹ ਨਜ਼ਰਾਂ ਗੁਰੂ ਤੇ ਰੱਖਣੀਆਂ ਚਾਹੀਦੀਆਂ ਨੇ, ਗੁਰੂ ਦੇ ਸਰੂਪ ਦਾ। ਗੁਰ ਕੀ ਮੂਰਤ ਮਨ ਮਾਹੇ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ। ਜੇ ਇਹ ਨਜ਼ਰ ਜਿਹੜੀ ਹੈ ਸੰਸਾਰ ਦੇ ਵਿੱਚ ਹੈ, ਇਹ ਗੰਦੀ ਹੁੰਦੀ ਹੈ, ਮੈਲੀ ਹੁੰਦੀ ਹੈ, ਦੋਸ਼ੀ ਹੁੰਦਾ ਹੈ, ਨਰਕਾਂ ਦਾ ਅਧਿਕਾਰੀ ਹੁੰਦਾ ਹੈ। ਜੇ ਇਹਨਾਂ ਨਜ਼ਰਾਂ ਨਾਲ ਗੁਰੂ ਦੇ ਸਰੂਪ ਦਾ ਦਰਸ਼ਨ ਕਰੇ ਤੇ ਭਾਈ ਇਹਦਾ ਹਲਤ ਪਲਤ ਸੌਰ ਜਾਂਦਾ ਹੈ। ਜੇ ਇਹਨੇ ਪ੍ਰੀਤ ਕਰਨੀ ਹੈ ਤਾਂ ਕਹਿੰਦੇ ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਸੰਸਾਰ ਦੀ ਪ੍ਰੀਤ ਕਿਸੇ ਕੰਮ ਨਹੀਂ, ਇਹ ਨਰਕਾਂ ਸੱਟੇਗੀ। ਗੁਰਮੁਖਾਂ ਦੀ, ਸਾਧੂਆਂ ਦੀ, ਸੰਤਾਂ ਦੀ, ਸਤਿਗੁਰ ਦੀ ਪ੍ਰੀਤ ਕਰੇਗਾ ਤੇ ਇਹਦੇ ਜਨਮ ਕਰਮ ਜਿਹੜੇ ਨੇ ਉਹ ਨਾਸ਼ ਹੋ ਜਾਣਗੇ।
ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਮਨ ਦਾ ਹੰਕਾਰ ਖਤਮ ਕਰ ਦੇਣਗੇ ਔਰ ਜਨਮਾਂ ਜਨਮਾਂਤਰਾਂ ਦੀ ਜਿਹੜੀ ਮੈਲ ਹੈ ਉਹ ਸਾਫ਼ ਹੋ ਜਾਏਗੀ। ਫਿਰ ਇਹਨੂੰ ਸੁੱਖ ਹੋਏਗਾ। ਜਦੋਂ ਇਹਦੇ ਜਨਮ ਮਰਨ ਦਾ ਸੰਸਾ ਖਤਮ ਹੋ ਗਿਆ, ਫਿਰ ਭਈ ਇਹਨੂੰ ਸੁੱਖ ਹੋਏਗਾ, ਕਿਉਂਕਿ ਸਦਾ ਲਈ ਆਨੰਦ ਚਿੱਤ ਉਸ ਪਰਮਾਨੰਦ ਦੇ ਇਹ ਚਰਨਾਂ ਦੇ ਵਿੱਚ ਚਲੀ ਜਾਏਗੀ। ਜਾਏਗੀ ਤਾਂ ਜਦੋਂ ਇਸ ਸੰਸਾਰ ਤੋਂ ਆਪਣੀ ਸਾਰੀ ਕਿਰਿਆ ਵਾਸ਼ਨਾ ਨੂੰ ਚੁੱਕ ਲਏਗੀ, ਗੁਰੂ ਦੇ ਨਾਲ ਪ੍ਰੀਤ ਕਰੇਗੀ। ਗੁਰ ਸੰਗ ਪ੍ਰੀਤ ਕਰੋ ਤੁਮ ਐਸੀ, ਜਸ ਕਾਮੀ ਕਾਮਨ ਸੰਗ ਧਰਨਾ। ਸੰਗ ਕਰੋ ਚੇਟਕ ਚਿਤ ਰਾਖੋ, ਮਨ ਸੇ ਗੁਰ ਕੇ ਚਰਨ ਪਕੜਨਾ। ਛਲ ਵਲ ਕਪਟ ਛੋੜ ਕਰ ਵਰਤੋ, ਗੁਰ ਕੇ ਬਚਨ ਸਮਝਣਾ। ਕਿਉਂ ਕਹਿੰਦੇ ਡਰਤੇ ਰਹੋ ਕਾਲ ਕੇ ਭੈ ਸੇ, ਖਬਰ ਨਹੀਂ ਕਬ ਮਰਨਾ। ਕੋਈ ਪਤਾ ਨਹੀਂ ਹੈ ਕਿਹੜੇ ਵੇਲੇ ਸਵਾਸ ਦੀ ਡੋਰ ਛੁੱਟ ਜਾਣੀ ਹੈ। ਇਹਨੂੰ ਪੂੰਜੀ ਜੋ ਧਨ ਮਿਲਿਆ ਹੀ ਸਵਾਸਾਂ ਦਾ ਹੈ। ਜੇ ਸਵਾਸਾਂ ਨੂੰ ਪਰਮੇਸ਼ਰ ਦੇ ਚਰਨਾਂ 'ਚ ਲਾਏਗਾ, ਸਵਾਸੋ ਸਵਾਸ ਹੋਸ਼ ਕਰ ਬਉਰੇ, ਪਲ ਪਲ ਨਾਮ ਸਿਮਰਨਾ, ਫਿਰ ਇਹਦਾ ਕਰਮ ਭਾਗ ਸੁੱਚਾ ਬਣ ਜਾਏਗਾ। ਜਿੰਨੇ ਇਹਦੇ ਜਨਮਾਂ ਜਨਮਾਂਤਰਾਂ ਦੇ ਪਾਪ ਨੇ ਉਹ ਖਤਮ ਹੋ ਜਾਣਗੇ। ਨਵੇਂ ਸਿਰਿਓਂ ਇਹ ਸੱਚਖੰਡ ਦਾ ਵਾਸੀ ਬਣ ਜਾਏਗਾ। ਕਹਿੰਦੇ ਸੁੱਖ ਮੈਂ ਗਾਫਲ ਰਹਿਤ ਸਦਾ ਨ ਰਹੇ, ਪਾਗਲ ਹੋਇਆ ਰਹਿੰਦਾ ਹੈ। ਮਨ ਤਰੰਗ ਮੈਂ ਦਮ ਦਮ ਬਹਿਣਾ, ਇਹ ਮਨ ਦੇ ਮਗਰ ਲੱਗ ਕੇ ਤਾਂ ਤੇ ਚੇਤ ਕਰੋ ਸਤ ਸੰਗਤ, ਦੁੱਖ ਸੁੱਖ ਨਦੀਆਂ ਪਾਰ ਉਤਰਨਾ। ਕਹਿੰਦੇ ਇਸ ਕਰਕੇ ਭਾਈ ਇਹਨੂੰ ਸਤਸੰਗ ਦਾ ਔਰ ਸਿਮਰਨ ਦਾ ਚੇਤਨ ਕਰਨਾ ਚਾਹੀਦਾ ਹੈ। ਇਹ ਚਿੰਤਨ ਕਰਦਾ ਹੈ ਪਰ ਮਾਇਆ ਦਾ ਕਰਦਾ ਹੈ, ਸੰਸਾਰ ਦੀਆਂ ਵਸਤੂਆਂ ਦਾ, ਕਾਮਨਾ ਦਾ ਇਹ ਚਿੰਤਨ ਹਰ ਵਕਤ ਕਰਦਾ ਰਹਿੰਦਾ ਹੈ। ਜੇ ਇਧਰੋਂ ਤੋੜ ਕੇ ਤੇ ਗੁਰੂ ਵਾਲੇ ਸਿਮਰਨ ਚ ਚਿੰਤਨ ਕਰੇ ਤੇ ਭਾਈ ਇਹ ਸਦਾ ਲਈ ਸੁਖੀ ਹੋ ਜਾਏਗਾ, ਅਮਰ ਹੋ ਜਾਏਗਾ। ਫਿਰ ਮਹਾਰਾਜ ਕਹਿੰਦੇ ਨੇ, ਕਹਿੰਦੇ ਆਪਣਾ ਰੂਪ ਲਖੋ ਘਟ ਭੀਤਰ, ਫਿਰ ਆਗੇ ਕੋ ਸੂਰਤ ਭਰਨਾ। ਕਹਿੰਦੇ ਇਹ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਮੂਲ ਨੂੰ ਪਛਾਣ ਕਿ ਮੈਂ ਤਾਂ ਉਸ ਪਰਮੇਸ਼ਰ ਦੀ ਅੰਸ਼ ਹਾਂ, ਉਹਦੀ ਜੋਤ ਹਾਂ।
ਫਿਰ ਇਹਦਾ ਭਲਾ ਹੋਏਗਾ, ਫਿਰ ਇਹ ਜਨਮ ਮਰਨ ਤੋਂ ਛੁੱਟੇਗਾ। ਕਿ ਆਪਣੇ ਆਪ ਨੂੰ ਸਮਝ ਲੈ, ਆਪਣੇ ਆਪ ਨੂੰ ਵਿਚਾਰ ਲੈ। ਕਿਸੇ ਨੇ ਨਹੀਂ, ਇਹਨੂੰ ਖੁਦ ਕਰਨਾ ਪੈਣਾ ਹੈ। ਕਿਸੇ ਦੀ ਰੋਟੀ ਖਾਈ ਇਹਦੇ ਢਿੱਡ 'ਚ ਨਹੀਂ ਆਏਗੀ, ਜਿਹੜੀ ਬੁਰਕੀ ਆਪਣੇ ਢਿੱਡ 'ਚ ਪਾਏਗਾ ਉਹਦਾ ਧਰਵਾਸ ਇਹਨੂੰ ਆਏਗਾ। ਜੋ ਸਿਮਰਨ ਭਜਨ ਇਹ ਕਰੇਗਾ ਉਹਦਾ ਲਾਹਾ ਇਸ ਨੂੰ ਮਿਲੇਗਾ, ਹੋਰ ਕਿਸੇ ਨੂੰ ਨਹੀਂ ਮਿਲੇਗਾ। ਇਸ ਕਰਕੇ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਭਾਈ ਸਤਿਗੁਰ ਸੁਆਮੀ ਕਹੇ ਅਨਾਮੀ, ਸ਼ਬਦ ਗੁਰੂ ਸੇ ਜਾ ਕਰ ਮਿਲਣਾ। ਸ਼ਬਦ ਗੁਰੂ ਨੂੰ ਮਿਲੋ। ਗੁਰ ਕੀ ਮੂਰਤ ਮਨ ਮਾਹੇ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ, ਜੋ ਗੁਰ ਦੀਆ ਸੋ ਮਨ ਕੇ ਕਾਮ, ਗੁਰ ਪਾਰ ਬ੍ਰਹਮ ਪਰਮੇਸ਼ਰ ਜਾਨ। ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ, ਜਨਮ ਮਰਨ ਕੀ ਤਰਾਸ ਮਿਟਾਈ, ਗੁਰ ਪੂਰੇ ਕੀ ਬੇਅੰਤ ਵਡਿਆਈ। ਗੁਰੂ ਇਹਦੇ ਜਨਮ ਮਰਨ ਮੇਟਦਾ ਹੈ, ਇਹ ਵਡਿਆਈ ਗੁਰੂ ਦੀ ਹੈ। ਕਿਉਂਕਿ ਜੀਵ ਆਤਮਾ ਜੋ ਹੈ, ਮਨ ਜੋ ਹੈ, ਇੰਦਰੀਆਂ ਜੋ ਹੈ, ਭੁੱਲੀਆਂ ਹੋਈਆਂ ਸੰਸਾਰ ਦਾ ਗਵਨ ਕਰਦੀਆਂ, ਇਹ ਗੁਰੂ ਦੇ ਮਾਰਗ ਦਾ ਗਵਨ ਨਹੀਂ ਕਰਦੀਆਂ। ਜੇ ਗੁਰੂ ਦੇ ਮਾਰਗ ਚੱਲੇ ਤੇ ਫਿਰ ਮਹਾਰਾਜ ਸਮਝਾ ਰਹੇ ਨੇ, ਕਹਿੰਦੇ ਭੂਲੇ ਕੋ ਗੁਰੂ ਮਾਰਗ ਪਾਇਆ। ਕੀ ਮਾਰਗ ਪਾਇਆ? ਅਵਰ ਤਿਆਗ ਹਰ ਭਗਤੀ ਲਾਇਆ। ਗੁਰੂ ਹਰ ਦੀ ਭਗਤੀ ਲਾਉਂਦਾ ਹੈ, ਇਹਦੇ ਸੰਸਾਰ ਦੇ ਵਿਕਾਰ ਛਡਾ ਕੇ ਇੱਕ ਪਰਮੇਸ਼ਰ ਦੇ ਮਾਰਗ ਦੀ ਬੰਦਗੀ ਕਰਾਉਂਦਾ ਹੈ, ਭਗਤੀ ਕਰਾਉਂਦਾ ਹੈ, ਨਾਮ ਜਪਾਉਂਦਾ ਹੈ। ਕਿਉਂਕਿ ਨਾਮ ਜਪਣ ਦੇ ਨਾਲ ਇਹਨੂੰ ਸੁੱਖ ਪ੍ਰਾਪਤ ਹੋਏਗਾ। ਬਿਨਾਂ ਨਾਮ ਤੋਂ ਇਹ ਫਿਰ ਰੋਏਗਾ ਰਸਤੇ 'ਚ, ਨਾਮ ਬਿਨਾਂ ਬਹਿ ਰੋਈ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ ਸਾਨੂੰ, ਕਹਿੰਦੇ ਭੁੱਲੇ ਸਿੱਖ ਗੁਰੂ ਸਮਝਾਏ, ਔਜੜ ਜਾਂਦੇ ਮਾਰਗ ਪਾਏ। ਗਲਤ ਰਸਤੇ ਜਾਂਦੇ ਹੋਏ ਇਹ ਸੰਸਾਰ ਦਾ ਜੋ ਰਸਤਾ ਹੈ, ਕਾਮ ਕ੍ਰੋਧ ਮੋਹ ਲੋਭ ਹੰਕਾਰ ਆਸਾ ਤ੍ਰਿਸ਼ਨਾ ਮਨਸਾ, ਇਹ ਮਨ ਆਨੰਦ ਲੈਣ ਵਾ ਮਨ ਜਿਹੜਾ ਹੈ, ਇਹਨਾਂ ਦੇ ਵਿੱਚ ਇਹਨੂੰ ਸਾਡੀ ਆਤਮਾ ਨੂੰ ਲਿਪਤ ਰੱਖਦਾ ਹੈ, ਸਾਡੀ ਸੁਰਤ ਨੂੰ ਇੱਧਰ ਲਾ ਕੇ ਰੱਖਦਾ ਹੈ। ਇਹ ਮਾਰਗ ਜੋ ਹੈ ਸਾਰਾ ਨਰਕਾਂ ਦਾ ਮਾਰਗ ਹੈ, ਇਹ ਮਾਲਕ ਦੇ ਮਿਲਣ ਦਾ ਮਾਰਗ ਨਹੀਂ ਹੈ। ਮਾਲਕ ਨੂੰ ਮਿਲਣ ਵਾਸਤੇ ਸਾਨੂੰ ਸਤਿਗੁਰ ਦੀ ਲੋੜ ਹੈ, ਪੂਰਨ ਮਹਾਂਪੁਰਸ਼ਾਂ ਦੀ ਲੋੜ ਹੈ, ਜੋ ਉਪਦੇਸ਼ ਦੇ ਕੇ ਸਾਨੂੰ ਉਸ ਮਾਲਕ ਦੇ ਨਾਲ ਮਿਲਾ ਦੇਣ।
ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਾਹ ਕਾ ਵਸੀਠ। ਸਾਨੂੰ ਹਰ ਦੀ ਦਰਗਾਹ ਦੇ ਵਾਸੀ ਦੀ ਲੋੜ ਹੈ, ਉਹਦੇ ਨਾਲ ਮਿਲਣ ਦੀ ਲੋੜ ਹੈ। ਇਹ ਸਰੀਰ ਮਿਲਿਆ, ਪੰਜ ਤੱਤ ਨੇ ਸਰੀਰ ਦੇ। ਧ੍ਰਿਗ ਸਿਰ ਜੋ ਗੁਰੂ ਨਾ ਨਿਵੇ ਗੁਰ ਲੱਗੇ ਨਾ ਚਰਨੀ। ਕਹਿੰਦੇ ਉਹ ਸੀਸ ਧ੍ਰਿਗ ਹੈ ਜੇ ਇਹ ਗੁਰੂ ਦੀ ਚਰਨੀ ਨਹੀਂ ਲੱਗਦਾ। ਧ੍ਰਿਗ ਲੋਇਨ ਗੁਰੂ ਦਰਸ ਬਿਨ ਵੇਖੇ ਪਰਤਰਨੀ। ਇਹ ਮਾਇਆ ਦਾ ਰੰਗ ਰੂਪ ਪਰਖਦਾ ਹੈ, ਕਹਿੰਦੇ ਧ੍ਰਿਗ ਹੈ। ਇਹਨੂੰ ਲੋਆਂ ਦੇ ਅੱਖਾਂ ਦੇ ਵਿੱਚ ਸਤਿਗੁਰ ਦਾ ਸਰੂਪ ਵਸਾਉਣਾ ਚਾਹੀਦਾ ਹੈ, ਫਿਰ ਇਹ ਸਫਲ ਨੇ। ਧ੍ਰਿਗ ਜੀਭਾ ਗੁਰੂ ਉਪਦੇਸ਼ ਬਿਨ, ਜੇ ਗੁਰੂ ਦਾ ਸਿਮਰਨ ਨਹੀਂ ਕਰਦੇ ਕਹਿੰਦੇ ਜੀਭਾ ਧ੍ਰਿਗ ਹੈ, ਨਿੰਦਿਆ ਕਰਦੀ ਹੈ, ਇਹ ਮਾੜੇ ਰਸ ਲੈਂਦੀ ਹੈ, ਇਸ ਕਰਕੇ ਇਹ ਧ੍ਰਿਗ ਹੈ। ਇਹਨੂੰ ਨਾਮ ਦਾ ਰਸ ਲੈਣਾ ਚਾਹੀਦਾ ਹੈ, ਫਿਰ ਇਹ ਸਫਲ ਹੈ। ਧ੍ਰਿਗ ਸਰਵਣ ਗੁਰੂ ਸ਼ਬਦ ਬਿਨ ਹੋਰ ਧਰੇ ਨਾ ਧਰਨੀ। ਗੁਰੂ ਸ਼ਬਦ ਤੋਂ ਬਗੈਰ ਇਹ ਹੋਰ ਕਿਸੇ ਪਾਸੇ ਦਾ ਧਿਆਨ ਨਾ ਕਰੇ। ਜੇ ਧਿਆਨ ਕਰਦੇ ਨੇ ਕੰਨ ਤਾਂ ਧ੍ਰਿਗ ਨੇ, ਲਾਹਨਤ ਹੈ ਇਹਨਾਂ ਨੂੰ। ਹੱਥ ਪੈਰ ਧ੍ਰਿਗ ਗੁਰੂ ਸੇਵ ਬਿਨ ਹੋਰ ਕਾਰਾ ਕਰਨੀ। ਜੇ ਗੁਰੂ ਦੀ ਸੇਵਾ ਨਹੀਂ ਕਰਦਾ ਹੱਥਾਂ ਪੈਰਾਂ ਦੇ ਨਾਲ ਤਾਂ ਧ੍ਰਿਗ ਹੈ। ਧ੍ਰਿਗ ਕਹਿੰਦੇ ਨੇ ਸੌ ਗਾਲ ਕੱਢੀਏ ਇੱਕ ਲਾਹਨਤ ਬਣਦੀ ਹੈ, ਸੌ ਲਾਹਨਤ ਪਾਈਏ ਇੱਕ ਧ੍ਰਿਗ ਬਣਦੀ ਹੈ। ਕਹਿੰਦੇ ਪੀਰ ਮੁਰੀਦਾ ਪਿਰੜੀ ਗੁਰ ਗੋਰ ਸਮਾਏ, ਗੁਰੂ ਦੀ ਗੋਰ ਦੇ ਵਿੱਚ ਸਮਾਏ ਤੇ ਭਾਈ ਫੇਰ ਇਹਦਾ ਜਿਹੜਾ ਜਨਮ ਸਫਲ ਹੋਏਗਾ। ਐਸਾ ਸਾਹਿਬ ਨਾ ਸੇਵੀਏ, ਸਾਹਿਬ ਉਹ ਨਾ ਸੇਵੀਏ ਜੋ ਜਮ ਡੰਡ ਸਹਾਏ। ਕਹਿੰਦੇ ਉਹਦੀ ਸੇਵਾ ਨਹੀਂ ਕਰਨੀ ਚਾਹੀਦੀ ਜੇ ਇਹਨੂੰ ਸਰੀਰ ਨੂੰ, ਆਤਮਾ ਨੂੰ, ਸਾਡੇ ਨੂੰ ਜਮਾਂ ਦਾ ਡੰਡ ਭੁਗਤਣਾ ਪੈ ਗਿਆ। ਕਹਿੰਦੇ ਉਹ ਸੇਵਾ ਨਹੀਂ ਫਲ ਹੈ। ਸਾਹਿਬ ਉਹ ਨਾ ਸੇਵੀਏ ਜੋ ਜਮ ਡੰਡ ਸਹਾਏ, ਫੇਰ ਕਹਿੰਦੇ ਹੋਛਾ ਸ਼ਹੁ ਨਾ ਕੀਜੀਐ ਫਿਰ ਪਛੋਤਾਏ। ਉਸ ਸ਼ਹੁ ਦੇ ਨਾਲ, ਉਸ ਆੜ੍ਹਤੀਏ ਦੇ ਨਾਲ ਨਾ ਪ੍ਰੀਤ ਕਰੀਏ, ਨਾ ਲੇਖਾ ਕਰੀਏ ਜਿਹੜਾ ਸਾਨੂੰ ਵਕਤ ਤੇ ਧੋਖਾ ਦੇ ਦੇ।
ਫਿਰ ਕਹਿੰਦੇ ਨੇ ਤੀਰਥ ਉਹ ਨਾ ਸੇਵੀਏ, ਕਹਿੰਦੇ ਉਸ ਤੀਰਥ ਨਹਾਉਣ ਦਾ ਕੋਈ ਫਾਇਦਾ ਨਹੀਂ ਹੈ ਜੇ ਸਾਡੀ ਮੈਲ ਮਨ ਦੀ ਨਹੀਂ ਗਵਾਉਂਦਾ। ਤਨ ਦੀ ਤਾਂ ਜਿੱਥੇ ਮਰਜ਼ੀ ਪਾਣੀ ਦਾ ਪਾ ਲਓ ਡੱਬਾ, ਨਹਾ ਲਓ ਬਾਲਟੀ ਨਾਲ, ਤਨ ਦੀ ਮੈਲ ਤਾਂ ਉਤਰ ਜੇਗੀ, ਪਰ ਮਨ ਦੀ ਮੈਲ ਨਹੀਂ ਉਤਰਨੀ। ਕਹਿੰਦੇ ਕਿਉਂ ਤੀਰਥ ਨਹਾਈਐ, ਜੇ ਮਨ ਦੀ ਮੈਲ ਨਹੀਂ ਉਤਰਦੀ ਫਿਰ ਤੀਰਥ ਨਹਾਉਣ ਦਾ ਕੀ ਫਾਇਦਾ। ਫਿਰ ਕਹਿੰਦੇ ਹਉਮੈ ਰੋਗ ਨਾ ਕਾਟੀ ਉਹ ਵੈਦ ਨਾ ਲਾਈਏ। ਉਹ ਵੈਦ ਕਿਸ ਕੰਮ ਦਾ ਹੈ ਜੇ ਹਉਮੈ ਦਾ ਰੋਗ ਨਹੀਂ ਕੱਟਦਾ। ਪੀਰ ਫਰੀਦਾ ਪਿਰੜੀ ਗੁਰ ਗੋਰ ਸਮਾਈਏ। ਕਹਿੰਦੇ ਫੇਰ ਪ੍ਰੀਤ ਹੈ ਭਾਈ ਗੁਰੂ ਦੀ, ਜੇ ਇਹ ਗੁਰੂ ਦੇ ਹੁਕਮ ਨੂੰ ਮੰਨ ਕੇ ਗੁਰੂ ਦੇ ਸ਼ਬਦ ਦੇ ਵਿੱਚ ਆਪਣੀ ਸੁਰਤ ਨੂੰ ਸਮਾ ਲਏ। ਕੰਮ ਸੁਰਤ ਸ਼ਬਦ ਦਾ ਹੈ, ਸੁਰਤ ਸ਼ਬਦ ਦੇ ਨਾਲ ਲੱਗੇਗੀ, ਪ੍ਰੀਤ ਕਰੇਗੀ ਤੇ ਫਿਰ ਭਵ ਸਾਗਰ ਤੋਂ ਪਾਰ ਹੋ ਜਾਏਗੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਬਾਣੀ ਤਾਂ ਸਾਨੂੰ ਬਹੁਤ ਸਰਲ ਕਰਕੇ ਸਮਝਾਉਂਦੇ ਨੇ ਹਜ਼ੂਰ। ਚੱਲਣਾ ਜੀਵ ਦਾ ਕੰਮ ਹੈ, ਚੱਲੇਗਾ ਆਪਣਾ ਜਨਮ ਸਫਲ ਕਰ ਲੇਗਾ, ਨਹੀਂ ਚੱਲੇਗਾ ਤੇ ਫਿਰ ਨਰਕਾਂ ਦੀ ਆਚਨਾ ਹੈ। ਇਹ ਦੁਬਾਰਾ ਮਾਨਸ ਜਨਮ ਨਹੀਂ ਮਿਲਣਾ, ਦੁਰਲੱਭ ਹੈ। ਚੁਰਾਸੀ ਲੱਖ ਜੀਆ ਜੂਨ ਦੇ ਵਿੱਚੋਂ ਫੇਰ ਇਹਨੂੰ ਘੁੰਮਣਾ ਪੈਣਾ ਹੈ। ਇਹ ਦੁੱਖ ਸਹੇਗਾ, ਵਾਰ-ਵਾਰ ਸਰੀਰ ਧਾਰਨ ਕਰੇਗਾ। ਇਸ ਕਰਕੇ ਇਹਨੂੰ ਗੁਰੂ ਦੇ ਬਚਨ ਦੀ ਕਮਾਈ, ਗੁਰੂ ਦੇ ਬਚਨ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ। ਗੁਰੂ ਦਾ ਬਚਨ ਕਮਾਉਣਾ ਚਾਹੀਦਾ ਹੈ, ਕਿਉਂਕਿ ਗੁਰੂ ਦਾ ਬਚਨ, ਗੁਰੂ ਦਾ ਉਪਦੇਸ਼ ਸਦਾ ਅਵਿਨਾਸ਼ੀ ਹੈ। ਗੁਰ ਕਾ ਬਚਨ ਸਦਾ ਅਵਿਨਾਸ਼ੀ, ਗੁਰ ਕਾ ਬਚਨ ਕੱਟੀ ਜਮ ਫਾਸੀ, ਗੁਰ ਕਾ ਬਚਨ ਨ ਟਾਲੈ ਛੇਦ, ਗੁਰ ਕਾ ਬਚਨ ਕਟੈ ਭਰਮ ਭੇਦ। ਇਹ ਸਾਰੇ ਕਰਮ ਜਿਹੜੇ ਨੇ ਗੁਰੂ ਦੇ ਬਚਨ ਨੇ, ਗੁਰੂ ਦੇ ਸ਼ਬਦ ਨੇ ਕੱਟਣੇ ਨੇ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨੂੰ ਗੁਰੂ ਦੇ ਬਚਨ ਤੇ ਅਮਲ ਕਰਕੇ ਕਮਾਈ ਕਰਨੀ ਚਾਹੀਦੀ ਹੈ। ਸੰਸਾਰ ਦਾ ਲਾਹਾ ਨਾ ਲਵੇ, ਇਹ ਗੁਰੂ ਸ਼ਬਦ ਦਾ ਲਾਹਾ ਲਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਅਮਲ ਕਰੋ ਤੇ ਸੁਖ ਲਓ। ਸਤਿ ਕਰਤਾਰ, ਸਤਿ ਕਰਤਾਰ।